ਛਿੰਨਾ ਸਮੋਚਾ ਇਲਾਕਾ ਹੈਗਾ ਜੀ ਇਹਦੇ ਵਿੱਚ ਸੀਵਰੇਜ ਲਾਈਨ ਸਾਡੀ ਜਿਹੜੀ ਉਥੋਂ ਡਾਟ ਦੇ ਵਿੱਚ ਜਾਦੀ ਉਹ ਲਾਈਨ ਡੈਡ ਹੋ ਚੁੱਕੀ ਹੈ ਜੀ ਬਈ ਮਿਸਾਪੜੀ ਪੁੰਦੀ ਆ ਤੋਂ ਵਾਲ ਦੇ ਇਲਾਕੇ ਤਵੇ ਜੀ ਜਦ ਕਿ ਰੈਸਕਿਊ ਟੀਮ ਤੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਕੰਮ ਆਂਦਾ ਹੀ ਨਹੀਂ ਸ਼ਹਿਰ ਦੇ ਵਿੱਚ ਕੋਈ ਕੰਮ ਇਹਦੇ ਮਤਲਬ ਕੋਈ ਕੰਮ ਕਰਾਈ ਨਹੀਂ ਸਕਦੇ ਆਪਾਂ ਵਾਟਰ ਪਾਈਪਲਾਈਨ ਨਹੀਂ ਪਾ ਸਕਦੇ ਆਪਾਂ ਸੀਵਰੇਜ ਲਾਈਨ ਨਹੀਂ ਪਾ ਸਕਦੇ ਇਹ ਕੋ ਕਿਸੇ ਨੂੰ ਕਿਸੇ ਨੂੰ ਢਾਈ ਨਹੀਂ ਦਿੰਦੇ ਜੇ ਨਾਲ ਗੱਲ ਕਰੋ ਤੇ ਕੋਈ ਜਵਾਬ ਨਹੀਂ ਦਿੰਦੇ ਇਹਦੇ ਮਤਲਬ ਆਪਾਂ ਸ਼ਹਿਰ ਵਸੇ ਤਾਂ ਕੰਮ ਹੋਣੀ ਦੇਖਾਦਾ ਨਹੀਂ ਇਹ ਚੀਜ਼ ਹੋ ਗਈ ਨਾ ਜੀ ਸਿਵਲ ਦਾ ਕੰਮ ਚੱਲ ਰਿਹਾ ਸੀ ਕੰਗੋੜਾ ਕੀਤਾ ਗਿਆ ਉਹ ਜਿਹੜੀ ਤੇ ਗੈਸ ਲੀਕ ਹੋਈ ਹੈ ਕੀ ਕਹੋਗੇ ਅਫਸਰ ਨੇ ਕਹਾ ਹੈਗਾ ਕਿ ਜਿਹੜੀ ਇਹ ਗੈਸ ਪਾਈਪਲਾਈਨ ਵਾਲੇ ਹੈਗੇ ਕੋਈ ਜਦਾਤ ਕੰਪਨੀ ਵਾਲੇ ਅਸੀਂ ਇਹਨਾਂ ਨੂੰ ਪਿਛਲੇ 7 ਡੇਸ ਤੋਂ ਕਹਿ ਰਹੇ ਆ ਕਿ ਭਾਈ ਸਾਡੀ ਇੱਥੇ ਸੀਵਰੇਜ ਦਾ ਕੰਮ ਚੱਲਣਾ ਜਿਹੜੀ ਕਿ ਸਾਡੀ ਪਿਪਲੀ ਸਾਹਿਬ ਕੋਤਵਾਰਾ ਤੋਂ ਹੋਰ ਸਿਮਿਟਰੀ ਬਾਜ਼ਾਰ ਸਾਡਾ ਮਹਾਵੀਰ ਗਲੀ ਕਪੂਲਾ ਵਾਲੀ ਗਲੀ ਔਰ ਸਾਡੀ ਕਬਰ ਵਾਲੀ ਗਲੀ ਇਸ ਜਿੰਨਾ ਸਮੂਚਾ ਇਲਾਕਾ ਹੈਗਾ ਜੀ ਇਹਦੇ ਵਿੱਚ ਸੀਵਰੇ ਲਾਈਨ ਸਾਡੀ ਜਿਹੜੀ ਉਥੋਂ ਡਾਟ ਦੇ ਵਿੱਚ ਜਾਦੀ ਉਹ ਲਾਈਨ ਡੈਡ ਹੋ ਚੁੱਕੀ ਹੈ ਜੀ ਪਰ ਉਹ ਜਿਹੜੀ ਲਾਈਨ ਹੈ ਉਹ ਸਾਡੀ ਲਾਈਨ ਬੈਡ ਲੈਵਾ ਤੇ ਕੋਈ ਲਗਭਗ 8 ਤੋਂ 10 ਫੀਟ ਦੇ ਉੱਤੇ ਹੈਗੀ ਹੈ ਜੀ ਅਸੀਂ ਪਿਛਲੇ 7 ਡੇਸ ਤੋਂ ਇਹਨਾਂ ਨੂੰ ਕਹਿ ਰਹੇ ਆ ਕਿ ਭਈ ਜਿਹੜੀ ਜਿਹੜੀ ਤੁਹਾਡੀ ਗੈਸ ਲਾਈਨ ਹੈ ਇਹਨਾਂ ਜਿਹੜੇ ਹੈਡ ਆਫ ਦਾ ਡਿਪਾਰਟਮੈਂਟ ਦੇ ਸਤਿਨ ਤੰਵੇਦੀ ਜੀ ਨੇ ਹੈਂਡ ਆਊਟ ਡਿਪਾਰਟਮੈਂਟ ਲੈ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਜੀ ਆਪਣੀ ਜਿਹੜੀ ਲਾਈਨ ਆ ਗੈਸ ਇਹਨੂੰ ਸ਼ਿਫਟ ਕਰੋ ਉੱਥੇ ਇਹਨਾਂ ਦੀ ਇੱਕ ਗੈਸ ਲਾਈਨ ਆ ਜਿਹੜੀ ਸਾਡੀ ਸੀਵਰੇਜ ਦੀ ਹੋਤੀ ਝੋਣਕਲੀ ਆ ਜਿਸ ਦੇ ਕਰਕੇ ਸਾਡਾ ਸੀਵਰੇਜ ਦਾ ਲਾਈਨ ਜਿਹੜਾ ਉਹ ਡੈਡ ਹੋ ਚੁੱਕਿਆ ਹੈਗਾ ਅਸੀਂ ਬੜੀ ਮੁਸ਼ਕਲ ਕਾਰਬਨੇਸ਼ਨ ਨੂੰ ਕਿਹਾ ਕਿ ਤਾਂ ਇਹਦੇ ਵਿੱਚ 18 ਇੰਚ ਦਾ ਸੀਵਰੇਜ ਲਾਈਨ ਪਾਣ ਲੱਗੇ ਹੈਗੇ ਜਿਹੜਾ ਕਿ ਸਾਡਾ 8 ਤੋਂ 10 ਫੁੱਟ ਲੈਵਲ ਦੇ ਉੱਤੇ ਜਾਣਾ ਹੈਗਾ ਜੀ ਚਲੋ ਇਹਨਾਂ ਨੂੰ ਆਪ ਸੱਤ ਦਿਨ ਤੋਂ ਕਹਿ ਰਹੇ ਸੱਤ ਦਿਨ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ ਜੀ ਐਂਡ ਦਾ ਐਂਡ ਅਸੀਂ ਉਹਨਾਂ ਨੂੰ ਅੱਜ ਕਿਹਾ ਕਿ ਅਸੀਂ ਅੱਜ ਲਾਈਨ ਪਾ ਰਹੇ ਹਾਂ ਸੋ ਇਹਨਾਂ ਨੇ ਆਪਣੀ ਅੰਦਰ ਟੀਮ ਵਿੱਚ ਜਿਹੜੀ ਜੀ ਟੀਮ ਨੂੰ ਕੁਝ ਨਹੀਂ ਆਂਦਾ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੈ ਕਿ ਗੈਸ ਲਾਈਨ ਜਿਹੜੀ ਇਹਨਾਂ ਦੀ ਪਾਈਪ ਲਾਈਨ ਹੈ ਉਹ ਕਿਸ ਲੈਵਲ ਤੇ ਹੈਗੀ ਹੈ ਜੀ ਜਾਦਿਆਂ ਦੀ ਟੀਮ ਹੈ ਹੀ ਆਪਣੀ ਜਿਹੜੇ ਸਾਡੇ ਚਾਈ ਸਾਹਿਬ ਨੇ ਸਾਡੀ ਜਿਹੜੇ ਟੀਮ ਮੈਂਬਰਸ ਨੇ ਕੋਰਪੋਰੇਸ਼ਨ ਦੇ ਉਹ ਸਾਰੇ ਇੱਥੇ ਹੀ ਨੇ ਮੌਜੂਦ ਨੇ ਉਹਨਾਂ ਨੇ ਜਦੋਂ ਲਾਕੇ ਖਲੋ ਗਏ ਕਹਿੰਦੇ ਚ ਚਾਰ ਕੋਟ ਦੇ ਸਾਡੀ ਗੈਸ ਲਾਈ ਨਾ ਤੇ ਤੁਸੀਂ 3 ਫੁੱਟ ਦਾ ਕੇ ਕੰਮ ਕਰੋ 3 ਫੁੱਟ ਦੀ ਬਾਤ ਹੋਈ ਥੋੜਾ ਮੈਨੂਅਲ ਕੰਮ ਕਰ ਦੋ ਸੋ ਅਸੀਂ ਇਹਨਾਂ ਦੀ ਤੇ ਸਾਡੀ ਕੋਰਪੋਰੇਸ਼ਨ ਦੀ ਸੁਪਰਵਾਈਜ਼ਨ ਦੇ ਲੈ ਸਾਡਾ ਕੰਮ ਚੱਲ ਰਿਹਾ ਜੀ ਇਨਾਂ ਦੇ ਕੀ ਹੋਇਆ ਜੀ ਇਨਾਂ ਦੇ ਜਦੋਂ ਅਸੀਂ 2 ਫੁੱਟ ਗਏ ਆ ਲਗਭਗ 2 ਤੋਂ 2.5 ਫੁੱਟ ਤੇ ਇਨਾਂ ਦੀ ਇੱਕ ਲਾਈਨ ਡੈਮੇਜ ਹੋ ਗਈ ਜੀ ਕੋਈ ਇਹ ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ ਸਾਡੀ 2 ਸਵਾ 2.5 ਫੁੱਟ ਤੇ ਸਾਡੀ ਲਾਈਨ ਹੈਗੀ ਆ ਤੇ ਜਿਹੜੀ ਇਨਾਂ ਦੀ ਰੈਸਕਿਊ ਟੀਮ ਹੈ ਜੀ ਰੈਸਕਿਊ ਟੀਮ ਦਾ ਇਹ ਕੰਮ ਹੁੰਦਾ ਸੀ ਕਿ ਜੇ ਮਾਲਕ ਕੋਈ ਮਿਸੈਪਿੰਗ ਹੁੰਦੀ ਆ ਤੋਂ ਵਾਲ ਦੇ ਲਾਗੇ ਹਟਵੇ ਜੀ ਜਦ ਕੀ ਰੈਸਕਿਊ ਟੀਮ ਤੇ ਜਿਹਨੇ ਮੁੰਡੇ ਨੇ ਉਹਨਾਂ ਨੂੰ ਕੰਮ ਆਂਦਾ ਹੀ ਨਹੀਂ ਉਹ ਕੀ ਕਰਦੇ ਉਹ ਇਨਾਂ ਨੇ ਕੋਈ ਫੰਡਰ ਇਹਨਾਂ ਨੇ ਪੱਤੀ ਜਿੱਤੇ ਆ ਬਦਮਾਸ਼ ਲਾਈਨ ਦੇ ਮੁੰਡੇ ਜਿਨ੍ਹਾਂ ਨੂੰ ਕੁਝ ਆਂਦਾ ਨਹੀਂ ਆ ਉਹਨਾਂ ਨੂੰ ਇੱਕ ਇੱਕ ਗਾ ਮੰਦਾ ਹੈ ਬਦਮਾਸ਼ੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਲਾਈਨ ਹੈ ਜੇ ਲਾਈਨ ਡੈਮੇਜ ਹੋ ਜਾਏ ਤੇ ਉਸ ਤੋਂ ਬਾਅਦ ਕੀ ਕਰਨਾ ਹੈ ਜੀ ਬੜੀ ਮੁਸ਼ਕਲ ਇਹਨਾਂ ਨੇ ਕਰ ਕਰਾ ਕੇ ਅੱਧੇ ਪੋਨੇ ਦੇ ਤੋਂ ਬਾਅਦ ਜਾ ਕੇ ਇਹਨਾਂ ਨੇ ਉਹ ਗੈਸ ਬੰਦ ਕੀਤੀ ਹੈ ਜੀ ਇਹ ਇਹਨਾਂ ਨੇ ਕੀਤਾ ਹੈ ਜੀ ਔਰ ਇਹ ਗੁਜਰਾਤ ਗੈਸ ਲਾਈਨ ਦਾ ਬੜਾ ਵੱਡਾ ਫੇਲੀਅਰ ਹੈ ਜੀ ਔਰ ਜਿਹੜੀ ਇਹਨਾਂ ਦੀ ਇੱਕ ਸਟੀਲ ਲਾਈਨ ਹੈ ਜਿਹੜੀ ਇਹ ਕਹਦੇ ਸਾਡੀ 4 ਫੀਟ ਦੇ ਉੱਤੇ ਕੀ ਆ ਜੇ ਅਸੀਂ ਇਹਨਾਂ ਨੂੰ ਕਿਹਾ ਕਿ ਉਹ ਲਾਈਨ ਬੰਦ ਕਰ ਦਿਓ ਉਹਦੇ ਬਾਰੇ ਇਹ ਜਵਾਬ ਦਿੰਦੇ ਨੇ ਕਿ ਉਹ ਲਾਈਨ ਸਾਡੀ ਪਟੰਡਾ ਤੋਂ ਚੱਲਦੀ ਆ ਮੇਥੋਂ ਨਹੀਂ ਬੰਦ ਹੋਣੀ ਪਟੰਡਾ ਤੋਂ ਹੋਣੀ ਆ ਔਰ ਜੇ ਕੱਲ ਨੂੰ ਮੰਨ ਲਓ ਸ਼ਹਿਰ ਦੇ ਵਿੱਚ ਕੋਈ ਕੰਮ ਇਹਦਾ ਮਤਲਬ ਆ ਕੋਈ ਕੰਮ ਕਰਾਈ ਨਹੀਂ ਸਕਦੇ ਆਪਾਂ ਵਾਟਰ ਪਾਈਪਲਾਈਨ ਨਹੀਂ ਪਾ ਸਕਦੇ ਆਪਾਂ ਸੀਵਰੇਜ ਲਾਈਨ ਨਹੀਂ ਪਾ ਸਕਦੇ ਇਹ ਕੋ ਕਿਸੇ ਨੂੰ ਕਿਸੇ ਨੂੰ ਢਾਈ ਨਹੀਂ ਦਿੰਦੇ ਜੇ ਨਾਲ ਗੱਲ ਕਰੋ ਤੇ ਕੋ ਜਵਾਬ ਨਹੀਂ ਦਿੰਦੇ ਇਹਦਾ ਮਤਲਬ ਆ ਆਪਾਂ ਸ਼ਹਿਰ ਵਿੱਚ ਇਹਦਾ ਕੰਮ ਹੋਣੀ ਤਾਂ ਕਦਾ ਨਹੀਂ ਇਹ ਚੀਜ਼ ਹੋ ਗਈ ਨਾ ਜੀ ਕਿ ਕਿ ਫੇ ਡੇੜੀ ਮਾਰਕੀਟ ਪਿਆ ਹੋਰੀ ਜਿਹੜੀਆਂ ਖਾਨਦਾਨ ਜਿਹੜਾ ਮੰਗਦਾ ਬਣਾ ਨੇ ਕੋਈ ਵੱਡਾ ਆਫਸਰ ਵੀ ਹੋਣਦਾ ਭਾਜੀ ਇਹ ਤਾਂ ਸੱਚੇ ਬਾਦਸ਼ਾਹ ਦੀ ਕਿਰਪਾ ਆਈ ਆ ਇਹਦੇ ਪਿਪਲੀ ਸਾਹਿਬ ਗੋਦਵਾਲਾ ਲੱਗੇ ਆ ਇਹਦੇ ਸਮਝੋ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਕਿ ਕੋਈ ਮਿਸਅਪ ਨਹੀਂ ਹੋਈ ਨਹੀਂ ਤੇ ਇਹਨਾਂ ਵੱਲੋਂ ਕੋਈ ਘਾਟ ਨਹੀਂ ਹੋਈ ਸੀ ਇਹ ਅੱਜ ਇੱਥੇ ਬਲਾਸਟ ਹੋਣਾ ਸੀ ਜੋ ਸਿਸਟਮ ਹੈਗਾ ਸੀ ਤਾਂ ਆਂਦੇ ਇਹਨਾਂ ਨੂੰ ਪੁੱਛਿਆਗਾ ਨਹੀਂ ਕਿਸੇ ਨੂੰ ਫਿਰ ਸਭ ਤੋਂ ਵੱਡੀ ਗੱਲ ਇਹਨਾਂ ਕੋਈ ਡਿਜ਼ਾਈਨ ਚਾੜਦੀ ਹੈਗਾ ਦੱਸੋ ਔਰ ਤੁਸੀਂ ਬਲੀਵ ਕਰੋਗੇ ਇੱਕ ਜਗ੍ਹਾ ਤੋਂ ਮਤਲਬ 2.5 ਫੁੱਟ ਤੋਂ 3-3 ਗੈਸ ਪਾਈਪ ਲਾਈਨ ਚਾਦੀਆਂ ਨੇ ਇੱਕ ਸਟੀਲ ਗੈਸ ਪਾਈਪ ਲਾਈਨ ਚਾਦੀ ਆ ਇੱਕ ਸਾਡੇ ਸੀਵਰੇਜ ਦੇ ਵਿੱਚੋਂ ਜਾਦੀ ਆ ਜਿਹੜੀ 8 ਫੁੱਟ 9 ਫੁੱਟ ਦਾਣੇ ਸਾਡੇ ਬੈਡ ਲੈਵਲ ਤੇ ਪਾਈ ਆ ਮੈਂ ਹੁਣੇ ਤੁਹਾਨੂੰ ਇੱਕ ਵਾਰੀ ਮੈਂ ਸ਼ਾਇਦ ਤੁਸੀਂ ਦੇਖੀ ਵੀ ਸੀ ਔਰ ਇੱਥੇ ਨੇ 2 ਫੁੱਟ ਦੇ ਜਾ ਰਿਹਾ ਇੱਕ ਜਗ੍ਹਾ ਤੋਂ 3-3 ਗੈਸ ਲਾਈਨ ਜਾ ਰਹੀ ਹੈ ਇਹਨਾਂ ਦਾ ਕੋਈ ਅਧਿਕਾਰੀ ਵੱਡਾ ਕੋਈ ਤੇ ਪਹੁੰਚੇ ਨਹੀਂ ਬਿਲਕੁਲ ਨਹੀਂ ਜੀ ਸੱਤਨ ਅਤਰਵੇਦੀ ਜ਼ਿਲ੍ਹਾ ਮੇਰੀ ਪਿਛਲੇ 7 ਦਿਨ ਤੋਂ ਗੱਲ ਹੋ ਰਹੀ ਹੈ ਜੀ ਉਹ ਹੁਣ ਵੀ ਮੈਂ 1 ਘੰਟੇ ਤੋਂ ਉਹਨਾਂ ਨੂੰ ਕੰਟੀਨਿਊਸਲੀ ਫੋਨ ਕਰ ਰਿਹਾ ਮੇਰੇ ਫੋਨ ਦੇ ਵਿੱਚ ਰਿਕਾਰਡ ਹੈ ਕਿ ਮੈਂ ਉਹਨਾਂ ਨੂੰ ਕਿੰਨੀ ਵਾਰੀ ਫੋਨ ਕੀਤਾ ਹੈਗਾ ਹੱਲੇ ਵੀ ਹੁਣ ਵੀ ਮੇਰੀ ਤੁਹਾਡੇ ਤੋਂ 2 ਮਿੰਟ ਪਹਿਲਾਂ ਗੱਲ ਹੋਈ ਆ ਇਹ ਹੁਣ ਗੈਸਲੀ ਕੋਈ ਨਹੀਂ 1 ਘੰਟਾ ਡੇਢ ਘੰਟਾ ਉਹ ਚੱਲਿਆ ਹੈਗਾ ਤੇ 2 ਮਿੰਟ ਪਹਿਲਾਂ ਗੱਲ ਹੋਈ ਕਹਿੰਦੇ ਜਿੱਤੇ ਪੋਨੇ ਕੇ ਡਿਸਕਸ ਟੀਮ ਆ ਜਾਂਦੀ ਆ ਸਾਡੇ ਇੰਜੀਨੀਅਰ ਆ ਜਾਂਦੇ ਹੈਗੇ ਇਹਨਾਂ ਦਾ ਜਵਾਬ ਹੈ ਜੀ ਅਜੇ ਤੱਕ ਕੋਈ ਇੱਥੇ ਪਹੁੰਚੀ ਟੀਮ ਨਹੀਂ ਬਿਲਕੁਲ ਨਹੀਂ ਕੋਈ ਨਹੀਂ ਪਹੁੰਚਿਆ ਜੀ ਆ ਟਾਈਮ ਪੋਨੇ ਜਿਆਦਾ ਉਹ ਛੱਡਿਆ ਜੀ ਹਲੇ ਤਾਂ ਕੋਈ ਨਹੀਂ ਆਇਆ ਜੀ ਇਹ ਲਗਭਗ ਸਵਾ 10 10 20 ਦਿਨਾਂ ਦੀ ਲਾਈਨ ਲੀਕ ਹੋ ਗਈ ਸੀ ਜੀ ਔਰ ਤੁਸੀਂ ਟਾਈਮ ਦੇਖ ਲਓ ਜੀ ਹਲੇ ਤਾਂ ਕੋਈ ਨਹੀਂ ਆਇਆ ਉਹਨਾਂ ਨੂੰ ਬੰਦ ਕੀਤਾ ਗਿਆ ਫਿਲਹਾਲ ਜਾਂ ਖਾਜੇ ਲੀਕ ਚੱਲਦਾ ਇਹ ਤਾਂ ਜਿਹੜੀ 2 ਫੁੱਟ ਦੇ ਇਨਾਂ ਦੇ 1.5 ਫੁੱਟ ਦੇ ਜਿਹੜੇ ਲਾਈਨ ਪਈ ਹੈ ਜੀ ਉਹਨੂੰ ਤਾਂ ਫਿਲਹਾਲ ਬੰਦ ਕੀਤਾ ਜੀ ਜਿਹੜੀ ਇਹ ਕਹਦੇ ਸਾਡੀ ਚਾਲ ਖੁੱਟਦੇ ਆ ਉਹਦਾ ਇਨਾਂ ਕੋਈ ਕੋਈ ਸਵਿਚੀ ਨਹੀਂਗਾ ਉਹ ਬਿਨਾਂ ਸਵਿਚੇ ਦੁੱਝਦਾ ਨਹੀਂ ਆ ਜੀ ਉਹ ਉਹ ਜੇ ਕਿਤੇ ਲੀਕ ਹੋ ਗਈ ਤਾਂ ਅੰਬਰ ਸਾ ਤੋੜੇਗਾ ਉੱਡੇਗਾ ਜੀ ਲੱਗਦਾ ਨਹੀਂ ਆ ਕਿ ਜਿਹੜੇ ਸੀਵਰੇਜ ਦੇ ਕੰਮ ਹੋਣ ਵਾਲੇ ਆ ਜਿਵੇਂ ਪਿਪਲੀ ਸਾਹਿਬ ਗੁਰਦੁਆਰਾ ਕਪੂਰਾ ਵਾਲੀ ਗਲੀਆਂ ਨੇ ਹੋਰ ਜਿਹੜੇ ਨਾਲ ਲੱਗਦੇ ਆ ਜੀ ਨੇ ਉੱਥੇ ਗੰਦਾ ਪਾਣੀ ਸੀਵਰੇਜ ਦਾ ਜਿਹੜਾ ਉਹ ਜਾ ਰਿਹਾ ਆ ਕਾਲ ਲੋਕਾਂ ਨੂੰ ਕਹ ਜੇ ਇਸੇ ਤਰ੍ਹਾਂ ਹੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ ਇਹ ਉਹਦਾ ਕੋਈ ਹੱਲ ਵੀ ਨਿਕਲੇਗਾ ਅੱਜ ਦੇਖੋ ਜੀ ਅਸੀਂ ਤਾਂ ਕੰਮ ਹਰ ਹਾਲ ਵਿੱਚ ਆਪਣਾ ਕਰਵਾਣਾ ਹੈ ਜੀ ਚਾਹੇ ਜੋ ਮਰਜ਼ੀ ਹੋ ਜਾਏ ਜੀ ਇਹ ਤਾਂ ਗੈਸ ਪਾਈਪ ਲਾਈਨ ਵਾਲਿਆਂ ਨੂੰ ਸੋਚਣਾ ਪਏਗਾ ਕਿ ਉਹਨਾਂ ਨੇ ਕੀ ਕਰਤਾ ਹੈਗਾ ਜੀ ਅਸੀਂ ਇੰਨਾ ਕਰਕੇ ਆਪਣੇ ਇਲਾਕੇ ਵਾਲਿਆਂ ਨੂੰ ਗੰਦਾ ਬਣੀ ਨਹੀਂ ਪੀਂਦਾ ਮੰਗੇ ਜੀ ਖਾਲੀ ਗੱਲ ਸੀਵਰੇਜ ਦੀ ਨਹੀਂ ਹੈ ਇਹਦੇ ਵਿੱਚ ਜੀ ਸੀਵਰੇਜ ਜਿਹੜਾ ਸਾਡੇ ਮੈਂ ਤੁਹਾਨੂੰ ਟੈਕਨੀਕਲ ਚੀਜ਼ ਦੱਸਦਾ ਜਦੋਂ ਸਾਡੇ ਸੀਵਰੇਜ ਭਰਦੇ ਹੈ ਨਾ ਜੀ ਸਾਡਾ ਪੀਣ ਵਾਲਾ ਪਾਣੀ ਵੀ ਨਾਲ ਗੰਦਾ ਹੋ ਜਾਂਦਾ ਹੈ ਜੀ ਉਹ ਪੀਣ ਵਾਲਾ ਪਾਣੀ ਤਾਂ ਤੁਹਾਨੂੰ ਪਤਾ ਉਹ ਤੇ ਬੇਸਿਕ ਨੀਡ ਹੈ ਪੀਣ ਵਾਲੇ ਪਾਣੀ ਬਿਨਾ ਤਾਂ ਸਾਡਾ ਕੰਮ ਚੱਲਣਾ ਨਹੀਂ ਹੈ ਨਾ ਜੀ ਔਰ ਸਾਡੇ ਕੋਲ ਇਹ ਸਾਡੇ ਕੋਲ ਇਲਾਕਾ ਅੱਜ ਕੋਈ 20 22 ਸਾਲ ਬਾਅਦ ਆਇਆ ਜੀ ਉਹ ਇਹਨਾਂ ਨੇ ਜਦੋਂ ਅਸੀਂ ਇਹਨਾਂ ਦੇ ਇਲਾਕੇ ਚ ਗਏ ਸੀ ਫਸਟ ਟਾਈਮ ਇਹਨਾਂ ਦੀ ਕੋਈ ਡਿਮਾਂਡ ਸੀ ਕਿ ਸਾਡਾ ਸੀਵਰੇਜ ਔਰ ਪੀਣ ਵਾਲਾ ਪਾਣੀ ਸਹੀ ਹੋਣਾ ਚਾਹੀਦਾ ਐਸ ਪਰ ਪ੍ਰੋਮਿਸ ਅਸੀਂ ਆਪਣਾ ਉਹਲਾ ਕੰਮ ਕਰ ਰਹੇ ਆ ਜੀ ਪਰ ਜੋ ਇਹ ਗੈਸ ਪਾਈਪਲਾਈਨ ਤੇ ਜੋ ਗੁਜਰਾਤ ਤੇ ਹੋਂ ਤੱਕ ਦਾ ਆਪਣਾ ਸਿਸਟਮ ਹੈ ਜੀ ਇਹਦੇ ਇਹਦੇ ਸਾਨੂੰ ਇਹਦਾ ਕੰਮ ਕੋਈ ਹੋਏਗਾ ਹੀ ਨਹੀਂ ਤੇ ਸਾਡੇ ਕੋਲ ਸਾਡੇ ਜਿੰਨੇ ਡਵੈਲਪਮੈਂਟ ਦੇ ਕੰਮ ਹੋਣਗੇ ਜੀ ਇਹ ਤੋਂ ਰੁਕੇ ਜਾਣਗੇ ਜੇ ਇਦਾਂ ਤਾਂ ਕੀ ਇਸ ਬੰਦੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਤੱਕ ਕੋਈ ਐਕਸ਼ਨ ਚਲਦਾ ਇਹਦੇ ਵਿੱਚ ਜਿਹੜੇ ਸਾਡੇ ਕੋਆਰਡੀਨੇਸ਼ਨ ਦੇ ਹਾਇਦ ਸਾਡੇ ਹੈਗੇ ਨੇ ਸਾਡੇ ਕਮਿਸ਼ਨਰ ਸਾਹਿਬ ਨੇ ਸਾਡੇ ਜੀਸੀ ਸਾਹਿਬ ਨੇ ਐਡੀਸ਼ਨਲ ਕਮਿਸ਼ਨਰ ਸਾਹਿਬ ਨੇ ਉਹਨਾਂ ਦੀ ਨੋਟਿਸ ਚੋਂ ਬਾਹਰ ਨਿਕਲਦਾ ਹੈ ਜੀ ਕਿ ਇਹਨਾਂ ਦਾ ਐਟੀਟਿਊਡ ਵੀ ਦੱਸਦਾ ਜੀ ਕਿ ਕਿੱਦਾਂ ਦਾ ਇਹਨਾਂ ਦਾ ਐਟੀਟਿਊਡ ਆ ਕਿੱਦਾਂ ਦਾ ਬਿਹੇਵੀਅਰ ਆ ਜੀ ਇਹਨਾਂ ਦਾ ਜੀ ਔਰ ਅਸੀਂ ਆਪਣੇ ਜਿਹੜਾ ਚਿੰਨਾ ਡਿਪਾਰਟਮੈਂਟ ਉਹਦੀ ਨੋਟਿਸ ਤੋਂ ਲੈਂਦਾ ਜੀ ਇਹ ਹੁਣ ਗੁਜਰਾਤ ਕਿਸ ਤੇ ਕੀ ਦਿੱਤਾ ਇਹ ਤੋਂ ਉਹੀ ਦੱਸ ਬਣਗੇ ਜੀ ਜੋ ਸਾਡੀ ਨੋਟਿਸ ਅਕੋਰਡਿੰਗਲੀ ਇਹਨਾਂ 'ਤੇ ਕੋਈ ਐਕਸ਼ਨ ਨਹੀਂ ਲੈ ਗਿਆ ਅਜ